ਸਮਰਾਲਾ ਨੇੜੇ ਤਕਰੀਬਨ 2:30 ਵਜੇ ਪਿੰਡ ਬਗਲੀ ਕਲਾਂ ਦੇ ਪੰਜਾਬ ਐਂਡ ਸਿੰਧ ਬੈਂਕ ਨੂੰ ਤਿੰਨ ਅਣਪਛਾਤੇ ਲੁਟੇਰਿਆਂ ਵੱਲੋਂ ਨਿਸ਼ਾਨਾ ਬਣਾਇਆ ਗਿਆ ਹੈ ਤਿੰਨ ਹਥਿਆਰਬੰਦ ਲੁਟੇਰੇ ਗਨਪੁਆਇੰਟ ਤੇ ਬੈਂਕ ਦੇ ਵਿੱਚੋਂ ਤਕਰੀਬਨ 15 ਤੋਂ 16 ਲੱਖ ਰੁਪਏ ਲੁੱਟ ਕੇ ਫਰਾਰ ਹੋ ਗਏ ਹਨ ਬੈਂਕ ਦੇ ਅੰਦਰ ਅਣਪਛਾਤੇ ਲੁਟੇਰਿਆਂ ਵੱਲੋਂ ਆਪਣੇ ਹਥਿਆਰ ਨਾਲ ਫਾਇਰ ਵੀ ਕੀਤਾ ਗਿਆ ਹੈ ਜਾਣਕਾਰੀ ਅਨੁਸਾਰ 2:30 ਵਜੇ ਤਿੰਨ ਹਥਿਆਰਬੰਦ ਅਣਪਛਾਤੇ ਲੁਟੇਰੇ ਮੂੰਹ ਬਨ ਕੇ ਪੰਜਾਬ ਐਂਡ ਸਿੰਧ ਬੈਂਕ ਵਿੱਚ ਦਾਖਲ ਹੁੰਦੇ ਹਨ ਅਤੇ ਗਨਮੈਨ ਨਾਲ ਹੱਥੋਪਾਈ ਕਰਨ ਤੋਂ ਬਾਅਦ ਹਥਿਆਰਾਂ ਦੇ ਦਮ ਤੇ ਸਟਾਫ ਨੂੰ ਬੰਦ ਕਰਾ ਕੇ ਤਕਰੀਬਨ 15 ਤੋਂ 16 ਲੱਖ ਰੁਪਏ ਲੁੱਟ ਕੇ ਲੈ ਜਾਂਦੇ ਹਨ ਈਵਏ ਦੇ ਲੱਗੇ ਦੀ ਗੱਲ ਆ ਜਦੋਂ ਸਾਨੂੰ ਕਾਲ ਆਈ ਕੰਟਰੋਲ ਹੁੰਦੇ ਤੋਂ ਤੋਂ ਬਾਅਦ ਵੀ ਜਿਹੜੀ ਮੌਕੇ ਤੇ ਆ ਗਏ ਆ ਮੌਕੇ ਜਿਹੜੀ ਆ ਤਿੰਨ ਬੰਦੇ ਸੀ ਜਿਹੜੇ ਨਮੂਨੇ ਹੋਏ ਸੀ ਛੂਟੀ ਗਾਰਡ ਨਾਲ ਹਸਪਤਾਲੀਓਂ ਕਾ ਜਿਹੜੇ ਆ ਉਹਨਾਂ ਦਾ ਅਪਰੋਕਸੀਮੇਟ ਮਤਰਾ ਲੱਗ ਤੋਂ ਦੰਦਗੇ ਉੱਤ ਲੱਗੇ ਆ ਇੰਨੇ ਬੰਦੇ ਰੋਡੇ ਤੇ ਜਾਂ ਤਿੰਨੇ ਬੰਦੇ ਸਿਰੋਂ ਰੋਡੇ ਸੀ ਜਿਨ੍ਹਾਂ ਦੇ ਮਗਰ ਸਾਡੀ ਜਿਹੜੀਆਂ 4 5 6 ਪੁਲਿਸ ਪਾਰਟੀਆਂ ਮਾਂਜੂਗ ਐਸਐਸਪੀ ਸਾਹਿਬ ਦੀ ਸੁਪਰਵਾਈਜ਼ ਦੇ ਥੱਲੇ ਲੱਗੀਆਂ ਆ ਸਾਡੇ ਸੀਨੀਅਰ ਅਫਸਰ ਵੀ ਸਾਰੇ ਵਿਸਤਰਤ ਚੁੱਕੇ ਆ ਤੇ ਉਹ ਵੀ ਜਿਹੜੀ ਗੋਇੰਗ ਆ ਉਹ ਲੋਕਾਂ ਨੂੰ ਛੇਤੀ ਜਿਹੜਾ ਗੱਤਾ ਕਰ ਲਿਆ ਸਰ ਅਸਲਾ ਵਗੈਰਾ ਵੀ ਸੀ ਉਹਨਾਂ ਕੋਲ ਫਾਇਰ ਵਗੈਰਾ ਵੀ ਕੀਤਾ ਇਹਨਾਂ ਨੂੰ ਦੱਸਿਆ ਉਹਨਾਂ ਦੀ ਫ੍ਰੈਂਟੀ ਸਿਟੀ ਦਾ ਬਾਅਦ ਚ ਪਤਾ ਲੱਗੂਗੀ ਉਹਨਾਂ ਨੇ ਫਾਇਰ ਕੀਤਾ ਸਿਟੀ ਵੀ ਕੈਮਰਾ ਵੀ ਹੋਏ ਆਏ ਨੇ ਹਾਂ ਹਾਂ ਸਿਸੀ ਵੀ ਕੈਮਰੇ ਖਲਾਲ ਨੇ ਅਸੀਂ ਹਲੋ ਮੋਲੀ ਯਾਜਤੋ ਦੇ ਸਾਹਮਣੇ ਆਇਆ ਕੋਈ ਸਰ ਮੋਲੀ ਯਾਜਤੋ ਦੇ ਜਿਹੜੀ ਮੈਂ ਤੁਹਾਨੂੰ ਗੱਲ ਦੱਸੀ ਹੈ ਵੀ ਤਿੰਨ ਬੰਦੇ ਆਏ ਆ ਤਾਂ ਆਹ ਕੈਸ਼ ਦਾ ਲੋਕਾ ਲੱਗਿਆ ਕਿਸ ਪਤਾ ਨਾ ਕਿੰਨੀ ਕੀ ਕੈਸ਼ ਜਿਹੜਾ ਲੱਗਿਆ ਉਹ ਅਪਰੋਕਸੀਮੇਟ 15 ਲੱਖ ਤੋਂ 30 ਪਰ ਇਹ ਕਾਊਂਟਿੰਗ ਕਰ ਰਿਹਾ ਇਹ ਘਟਨਾ ਕੀ ਹੋਈ ਕਟਲਾ ਵੀ ਤਿੰਨ ਮੋਟਰਸਾਈਕਲ ਸਵਾਰ ਆਏ ਸੀ ਸਪਲੈਂਟਰ ਮੋਟਰਸਾਈਕਲ ਤੇ ਅਸੀਂ ਵੀ ਹੁਣ ਸੀਸੀਟੀਵੀ ਕੈਮਰੇ ਦੇ ਵਿੱਚ ਦੇਖਿਆ ਤੇ ਤਿੰਨਾਂ ਕੋਲ ਹਥਿਆਰ ਸੀਗਾ ਉਹ ਅੰਦਰ ਵੜ ਗਏ ਤੇ ਅੰਦਰ ਵੜ ਕੇ ਉਹਨਾਂ ਨੇ ਜਿਵੇਂ ਕਹਿੰਦੇ ਵੀ ਜਿਹੜਾ ਗਨਮੈਨ ਸੀ ਰਫਲ ਸੀ ਉਹਦੇ ਕੋਲ ਉਹਨੂੰ ਫੜਿਆ ਪਹਿਲਾਂ ਤਾਂ ਉਹਨਾਂ ਨੇ ਬੜੇ ਕਿੱਥੇ ਰਹੇ ਕਿ ਕਿੱਥੇ ਬੜੇ ਕਿੱਥੇ ਗੇਟ ਦੇ ਵਿੱਚ ਬੈਂਕ ਦੇ ਵਿੱਚ ਕਿਹੜਾ ਬੈਂਕ ਪੰਜਾਬ ਐਟਸਨ ਬੈਂਕ ਜੀ 3 ਜਾਣੇ ਸੀਗੇ 3 ਜਾਣੇ ਸੀਗੇ ਸਾਡੇ ਫਿਰ ਉਹ ਪਤਾ ਨਹੀਂ ਪੈਸੇ ਦੱਸਦੇ ਨੇ ਤਾਂ 15 ਲੱਖ ਲੈ ਕੇ ਸ਼ਾਇਦ ਮੇ ਵੀ ਪਤਾ ਕਿੰਨਾ ਹੋਊਗਾ ਕੋਈ ਗੋਲੀ ਵੀ ਚੱਲੀ ਗੋਲੀ ਚੱਲੀ ਹੈ ਕਹਿੰਦੇ ਅੰਦਰ ਜੀ ਦੀ ਹੈ ਕੋਈ ਜਾਨਵਰ ਦਾ ਕੋਈ ਨਿਸ਼ਾਨੀਆਂ ਬਾਕੀ ਆ ਪੈਸੇ ਲੈ ਕੇ ਚੋਰੀ ਕਰਕੇ ਪੈਂਟ ਤੇ ਆਹੀ ਪੈਂਟ ਆਪਣਾ ਨਹੀਂ ਨਹੀਂ ਜੀ ਆਹੀ ਪੈਂਟ ਆਪਣਾ ਤੇ ਪਰ ਕਿਧਰੋਂ ਆਇਸੀ ਕਿਧਰੋਂ ਐਦੋਂ ਉੱੱਡੇ ਸਾਈਡ ਤੋਂ ਆਈ ਸੀ ਜੀ ਤੇ ਗਈ ਕਿਧਰੋਂ ਇੱਧਰ ਨੂੰ ਜਾਣਾ ਜੀ ਇੱਧਰੋਂ ਮੁੜਿਆ ਨਾ ਇੱਥੇ ਮੋੜ ਸੜ ਖੜਾਇਆ ਸੀ ਉਹਨਾਂ ਨੇ ਸੀਸੀਟੀਵੀ ਕਿਹੜਾ ਕਿੱਥੇ ਲੱਗਿਆ ਸੀ ਸੀਸੀਟੀਵੀ ਆ ਲੱਗਿਆ ਜੀ ਬੈਂਕ ਦੇ ਬਾਹਰ ਇੱਕੋ ਸਟੂਡੀਓ ਤੇ ਲੱਗਿਆ ਹੋਇਆ ਜੋ ਸੀ ਖੜਕੇ ਦੀ ਬਾਤ ਸੁਣੀ ਸਾਨੂੰ ਲੱਗਿਆ ਕੋਈ ਟਾਇਰ ਦਾ ਫਟਾਕਾ ਪੈ ਗਿਆ ਪਰ ਜਦੋਂ ਅਸੀਂ ਦੇਖਿਆ ਤਾਂ ਇੱਥੇ ਫਾਇਰਿੰਗ ਹੋ ਰਹੀ ਸੀ ਅਸੀਂ ਭੱਜੇ ਭੱਜੇ ਦੁਕਾਨਾਂ ਤੋਂ ਬੈਂਕ ਵੱਲ ਨੂੰ ਆਏ ਸੋ ਇੱਥੇ ਆ ਕੇ ਪਤਾ ਲੱਗਿਆ ਕਿ ਬੈਂਕ 'ਚ ਲੁੱਟ ਦੀ ਵਾਰਦਾਤ ਹੋ ਗਈ ਕਿੰਨੇ ਵਿਅਕਤੀ ਸੀ ਫੌਜੀ ਸਾਹਿਬ ਨੂੰ ਪਤਾ ਲੱਗਿਆ ਕਿ ਤਿੰਨ ਵਿਅਕਤੀ ਸੀ ਤਿੰਨਾਂ ਨੇ ਮੂੰਹ ਬੰਨੇ ਹੋਏ ਸੀ ਤਿੰਨਾਂ ਕੋ ਰਫਲਾ ਪਿਸਟਲ ਸੀਗੇ ਅੰਦਰ ਝੜਪ ਦੀ ਅੰਦਰ ਝੜਪ ਹੋਈ ਆ ਝੜਪ ਹੋਣ ਦੇ ਬਾਵਜੂਦ ਉਹਨਾਂ ਨੇ ਫੌਜੀ ਸਾਹਿਬ ਦੀ ਰਫਲ ਵੀ ਖੋਈ ਆ ਰਫਲ ਖੋਣ ਤੋਂ ਬਾਅਦ ਉਹ ਜਾਣ ਲੱਗੇ ਰਫਲ ਨਾਲ ਲੈ ਜਾਣ ਗਏ ਸੀ ਉਹ ਰਸਤੇ 'ਚ ਸਿੱਟ ਗਏ ਉਹ ਫੌਜੀ ਸਾਹਿਬ ਨੇ ਰਫਲ ਚੱਕ ਕੇ ਜਵਾਬੀ ਫਾਇਰ ਵੀ ਕੀਤਾ ਨੇ ਕਿੰਨੇ ਰਾਉਂਡ ਫਾਇਰ ਹੋਏ ਰਾਉਂਡ ਦਾ ਹਜੇ ਐਪ੍ਰੋਕਸੀਮੇਟਲੀ ਪਤਾ ਨਹੀਂ ਉਹ ਫੌਜੀ ਸਾਹਿਬ ਨੂੰ ਪਤਾ ਹੋਊਗਾ ਅੰਦਰ ਵੀ ਗੋਲੇ ਚੱਲੇ ਉਹਨਾਂ ਨੇ ਅੰਦਰ ਗੋਲੇ ਚਲਾ ਕੇ ਦੱਸ ਦਾ ਮਾਹੌਲ ਕ੍ਰੀਏਟ ਕੀਤਾ ਕਿਵੇਂ ਦੇਖਦੇ ਹੋ ਕਿ ਜਿਹੜਾ ਆਰਟੀਕਲ ਲੁੱਟਾ ਘੁਆ ਦੱਸਾ ਘੁਆ ਦਿਨੋਂ ਦਿਨ ਬਾਅਦ ਕਿੱਥੇ ਜਾਣਾ ਇਹਨੂੰ ਹੁਣ ਇਸ ਬਾਰੇ ਦੇਖੋ ਪੁਲਿਸ ਮੁਲਾਜ਼ਮ ਦੇਖ ਰਹੇ ਨੇ ਸਰਕਾਰਾਂ ਚਲੋ ਇਹਦੇ ਵਿੱਚ ਵੀਰੇ ਨਸ਼ੇੜੀ ਵੀ ਹੋ ਸਕਦੇ ਨੇ ਆਪਾਂ ਕਿਸੇ ਨੂੰ ਕੋਈ ਅਲਿਗੇਸ਼ਨ ਕਰੀਏ ਨਸ਼ੇੜੀ ਨੂੰ ਜਿਹਨੂੰ ਆਪਣੇ ਜਾਨ ਮਾਲ ਦੀ ਪਰਵਾਹ ਨਹੀਂ ਉਹ ਕੁਝ ਵੀ ਕਰ ਸਕਦਾ ਪਤਾ ਲੱਗੇ ਵੀ ਕਿੱਧਰੋਂ ਆਏ ਸੀ ਕਿ ਕਿੱਧਰੋਂ ਨਹੀਂ ਕਿੱਧਰੋਂ ਆਏ ਤਾਂ ਨਹੀਂ ਪਤਾ ਲੱਗਿਆ ਜਾਣ ਲੱਗੇ ਉਹ ਬਗਲੀ ਤੋਂ ਲੁੱਟ ਦੀ ਵਾਰਦਾਤ ਕਰਕੇ ਬੀਜੇ ਵੱਲ ਨੂੰ ਗਏ ਨੇ